ਖੁਸ਼ੀ ਦੇ ਵਿੱਚ ਵੱਜ ਰਹੇ ਢੋਲ, ਵੰਡੇ ਜਾ ਰਹੇ ਲੱਡੂ। ਖੁਸ਼ੀ ਹੋਵੇ ਵੀ ਕਿਉਂ ਨਾ, ਕਿਉਂਕਿ ਇੱਕ ਲੋੜਵੰਦ ਪਰਿਵਾਰ ਨੂੰ 1 ਕਰੋੜ ਦੀ ਲਾਟਰੀ ਨਿਕਲੀ ਹੈ। ਜ਼ੀਰਾ ਦੇ ਵਿੱਚ 6 ਰੁਪਏ ਦੀ ਲਾਟਰੀ ਦੀ ਟਿਕਟ ਇਹਨਾਂ ਦੇ ਵੱਲੋਂ ਖਰੀਦੀ ਗਈ ਤੇ ਕੁਝ ਹੀ ਘੰਟਿਆਂ ਦੇ ਬਾਅਦ ਫੋਨ ਆਇਆ ਕਿ 1 ਕਰੋੜ ਦੀ ਲਾਟਰੀ ਲੱਗ ਚੁੱਕੀ ਹੈ। ਤਾਂ ਮੋਗਾ ਦਾ ਇਹ ਇੱਕ ਪਰਿਵਾਰ ਹੈ, ਦਿਹਾੜੀ ਜੋਤਾ ਕਰਕੇ ਘਰ ਦਾ ਗੁਜ਼ਾਰਾ ਕਰਦੇ ਨੇ ਔਰ ਹੁਣ ਇਹਨਾਂ ਦੀ ਇੱਕੋ ਹੀ ਮਨ ਦੀ ਤਮੰਨਾ ਹੈ ਕਿ ਬੱਚੇ ਚੰਗੀ ਤਰ੍ਹਾਂ ਪੜ੍ਹ ਜਾਣ, ਇੱਕ ਬੱਚਾ ਜੋ ਕਿ ਸਰੀਰਕ ਤੌਰ ਤੇ ਤੰਦਰੁਸਤ ਨਹੀਂ ਉਸ ਦਾ ਇਲਾਜ ਕਰਵਾਉਣਗੇ। ਤਾਂ ਫਿਰੋਜ਼ਪੁਰ ਦੇ ਜ਼ੀਰਾ ਦੇ ਵਿੱਚ ਇਹਨਾਂ ਦੇ ਵੱਲੋਂ 6 ਰੁਪਏ ਦੀ ਲਾਟਰੀ ਦੀ ਟਿਕਟ ਖਰੀਦੀ ਗਈ। ਜਸਮੇਲ ਸਿੰਘ ਇਸ ਦਾ ਨਾਮ ਹੈ, ਜੋ ਕਿ ਮੋਗਾ ਤੋਂ ਹੈ ਔਰ ਇਸਨੇ ਜ਼ੀਰਾ ਤੋਂ ਇਹ ਟਿਕਟ ਲਈ ਸੀ। ਕੁਝ ਹੀ ਘੰਟਿਆਂ ਦੇ ਬਾਅਦ ਲਾਟਰੀ ਵਾਲੇ ਨੇ ਇਸ ਨੂੰ ਫੋਨ ਕੀਤਾ ਕਿ ਉਸ ਦੀ 1 ਕਰੋੜ ਦੀ ਲਾਟਰੀ ਨਿਕਲ ਚੁੱਕੀ ਹੈ। ਉੱਥੇ ਹੀ ਜਸਮੇਲ ਸਿੰਘ ਨੇ ਕਿਹਾ ਕਿ ਉਹ ਮਜ਼ਦੂਰੀ ਦਾ ਕੰਮ ਕਰਦਾ ਹੈ ਔਰ ਇਹਨਾਂ ਪੈਸਿਆਂ ਦੇ ਨਾਲ ਆਪਣੇ ਬੱਚਿਆਂ ਦਾ ਭਵਿੱਖ ਸੁਧਾਰਨਗੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਢੋਲ ਦੀ ਥਾਪ ਤੇ ਭੰਗੜੇ ਪਾਏ ਜਾ ਰਹੇ ਨੇ। ਇੱਕ ਲੋੜਵੰਦ ਪਰਿਵਾਰ ਦੀ ਕਿਸਮਤ ਚਮਕੀ ਹੈ। 6 ਰੁਪਏ ਖਰਚ ਕੇ ਇਹਨਾਂ ਨੇ ਲਾਟਰੀ ਦੀ ਟਿਕਟ ਖਰੀਦੀ ਸੀ, ਜਿਸ ਦੇ ਵਿੱਚੋਂ 1 ਕਰੋੜ ਰੁਪਇਆ ਇਹਨਾਂ ਨੂੰ ਨਿਕਲ ਚੁੱਕਿਆ ਹੈ। ਤਾਂ ਅੱਜ ਢੋਲ ਦੀ ਥਾਪ ਤੇ ਭੰਗੜੇ ਪਾਏ ਜਾ ਰਹੇ ਨੇ, ਉਸੇ ਹੀ ਸਟਾਲ ਤੇ ਇਹਨਾਂ ਦੇ ਵੱਲੋਂ ਲੱਡੂ ਵੰਡੇ ਗਏ ਨੇ।
ਤੁਹਾਡਾ
ਜਸਮੇਲ ਸਿੰਘ ਜੀ।
ਕਿੰਨੇ ਦੀ ਤੁਹਾਡੀ ਲਾਟਰੀ ਨਿਕਲੀ, ਕਿੰਨੇ ਦੀ ਲਈ ਹੈਗੀ ਸੀਗੀ?
6 ਰੁਪਏ ਦੀ ਲਾਟਰੀ ਲਈ ਸੀਗੀ ਜੀ ਕੱਲ ਤੇ 1 ਕਰੋੜ ਰੁਪਏ ਦਾ ਇਨਾਮ ਨਿਕਲਿਆ ਜੀ ਉਹਦੇ ਵਿੱਚ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ।
ਕਦੋਂ ਤੋਂ ਤੁਸੀਂ ਪਾ ਰਹੇ ਹੈਗੇ ਸੀਗੇ?
ਪਹਿਲਾਂ ਵੀ ਇੱਕ ਵਾਰ ਦੋ ਵਾਰ ਪਹਿਲਾਂ ਕਿਸਮਤ ਅਜਮਾਈ ਆ, ਪਰ ਇਸ ਵਾਰ ਸ਼ਰਮਾ ਜੀ ਤੋਂ ਜੀਰੇ ਤੋਂ ਲਾਟਰੀ ਪਾਈ ਸੀਗੀ, ਜਿਹਦੇ ਵਿੱਚ ਕਿ 6 ਰੁਪਈਆਂ ਵਿੱਚ 1 ਕਰੋੜ ਰੁਪਏ ਦਾ ਇਨਾਮ ਲੱਗ ਗਿਆ ਜੀ।
ਕੀ ਕੰਮ ਕਰਦੇ ਹੈਗੇ ਹੋ?
ਮੈਂ ਜੀ ਸੇਲਜ਼ਮੈਨੀ ਦਾ ਕੰਮ ਕਰਦਾ, ਭੱਠੇ ਤੋਂ ਇੱਟਾਂ ਦੀ ਸਪਲਾਈ ਦਾ ਜੀ।
ਤਾਂ ਜਦੋਂ ਇਨਾਮ ਨਿਕਲਿਆ ਤਾਂ ਕਿਵੇਂ ਦੀ ਖੁਸ਼ੀ ਸੀਗੀ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਜੀ ਉਸ ਸਮੇਂ।
ਇਹਨਾਂ ਪੈਸਿਆਂ ਦਾ ਕੀ ਕਰੋਗੇ ਤੁਸੀਂ?
ਕੁਛ ਤਾਂ ਜੀ ਸਰ ਕਰਜ਼ੇ ਸੀਗੇ, ਉਹ ਤਾਰਾਂਗੇ ਜੀ, ਬਾਕੀ ਬੱਚਿਆਂ ਦੇ ਭਵਿੱਖ ਵਾਸਤੇ ਕੋਈ ਚੰਗਾ ਕਾਰੋਬਾਰ ਉਹਨਾਂ ਨੂੰ ਕਰਕੇ ਦਿਆਂਗੇ ਤੇ ਜੋ ਕੋਈ ਕਿਸੇ ਨੂੰ ਕੋਈ ਮਾਲੀ ਸਹਾਇਤਾ ਦੀ ਜ਼ਰੂਰਤ ਹੋਊਗੀ, ਜਿੰਨੇ ਜੋਗੇ ਹੋਵਾਂਗੇ ਉਹ ਵੀ ਜ਼ਰੂਰ ਕਰਾਂਗੇ ਜੀ।
ਕਿੰਨਾ ਕਰਜ਼ਾ ਹੈਗਾ ਸੀਗਾ?
ਕਰਜ਼ਾ ਹੈਗਾ 20-25 ਲੱਖ ਦੇ ਕਰੀਬ ਜੀ।
ਤਾਂ ਹੁਣ ਉਹ ਸਾਰਾ ਲਾਹ ਦੋਗੇ?
ਸਾਰਾ ਲਾਹ ਦਾਂਗੇ ਜੀ, ਸਾਰਾ ਫ੍ਰੀ ਹੋ ਜਾਏ।
ਬੱਚੇ ਹੈਗੇ ਆ?
ਬੱਚੇ ਹੈਗੇ ਜੀ।
ਕੀ ਸੋਚਦੇ ਜੇ ਅੱਗੇ ਇੰਨੇ ਪੈਸਿਆਂ ਦੇ ਨਾਲ ਬੱਚਿਆਂ ਦਾ ਕੀ ਕਰੋਗੇ?
ਬੱਚਿਆਂ ਦਾ ਫਿਊਚਰ ਸਿਕਿਉਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ, ਅਸੀਂ ਪੜ੍ਹਾਈ ਵੱਲ ਧਿਆਨ ਦੇਵਾਂਗੇ ਜਾਂ ਕੋਈ ਬਿਜ਼ਨਸ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਕੀ ਨਾਮ ਹੈ ਤੁਹਾਡਾ?
ਜਸਮੇਲ ਸਿੰਘ ਜੀ।
ਜਦੋਂ ਇਨਾਮ ਨਿਕਲਿਆ ਕਿੰਨੀ ਖੁਸ਼ੀ ਹੋਈ?
ਸਰ, ਬਹੁਤ ਖੁਸ਼ੀ ਮਹਿਸੂਸ ਹੋਈ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਆ ਸਾਨੂੰ। ਹਾਂਜੀ, ਇਹ ਖੁਸ਼ੀ ਕਿ ਅਸੀਂ ਬਿਆਨ ਨਹੀਂ ਕਰ ਸਕਦੇ ਵੀ ਇੰਨੀ ਖੁਸ਼ੀ ਹੋਈ ਆ ਸਾਨੂੰ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਸਰ ਫਤਿਹਗੜ੍ਹ ਦੇ ਰਹਿਣ ਵਾਲੇ ਆ, ਕੋਰੋਟਨ ਫਤਿਹਗੜ੍ਹ ਆ, ਮੋਗੇ ਦੇ ਇਸ ਨਾਲ ਵਾ।
ਹਾਂਜੀ।
ਕਿਵੇਂ ਪਤਾ ਲੱਗਾ ਜਦੋਂ ਤੁਹਾਡਾ ਨਾਮ ਨਿਕਲਿਆ?
ਸਰ, ਅਸੀਂ ਵੈਸੇ ਹੀ ਬੈਠੇ ਰਹੇ ਸੀਗੇ ਤੇ ਸ਼ਰਮਾ ਭਾਜੀ ਦਾ ਸਾਨੂੰ ਕਾਲ ਗਿਆ ਵੀ ਤੁਹਾਡੀ ਲਾਟਰੀ ਪਾਈ ਹੋਈ ਹੈਗੀ ਤੇ ਵੀ ਤੁਸੀਂ ਆਪਦਾ ਨੰਬਰ ਚੈੱਕ ਕਰੋ ਵੀ ਤੁਹਾਡੀ ਲਾਟਰੀ ਨਿਕਲ ਗਈ ਆ। ਸਰ, ਸਾਡੀ ਉਦੋਂ ਖੁਸ਼ੀ ਦਾ ਕੋਈ ਹੱਲ ਨਹੀਂ ਸੀ, ਸ਼ਰਮਾ ਭਾਜੀ ਨੇ ਜਦੋਂ ਸਾਨੂੰ ਕਾਲ ਲਾਈ ਹੈਗੀ। ਇਹ ਤਾਂ ਮੇਰੇ ਘਰ ਵਾਲਾ ਵੀ ਮਾਤਾ ਦੇ ਆਉਂਦੇ ਹੁੰਦੇ ਸੀ ਕਾਲੀ ਦੇ ਜੀਰੇ ਮੰਦਿਰ ਤੇ, ਤੇ ਲੋਟਰੀ ਇਹਨਾਂ ਕੋਲੇ ਪਾ ਕੇ ਗਏ ਸੀ। ਸਾਨੂੰ ਫਿਰ ਭਾਜੀ ਨੇ 2-3 ਘੰਟਿਆਂ ਬਾਅਦ ਹੀ ਫੋਨ ਲਾਤਾ ਵੀ ਤੁਹਾਡੀ ਲਾਟਰੀ ਨਿਕਲ ਆਈ ਹੈਗੀ।
ਇਹ ਪੈਸੇ ਨਾਲ ਕੀ ਕਰੋਗੇ ਅੱਗੇ?
ਭਾਜੀ, ਬੱਚਿਆਂ ਦਾ ਭਵਿੱਖ ਬਣਾਵਾਂਗੇ, ਤਿੰਨ ਬੱਚੇ ਆ ਮੇਰੇ। ਹਾਂਜੀ, ਇੱਕ ਬੱਚਾ ਥੋੜਾ ਮੇਰਾ ਵੀ ਸੁਣਦਾ ਬੋਲਦਾ ਨਹੀਂਗਾ, ਥੋੜਾ ਉਹਨਾਂ ਦਾ ਵੀ ਇਲਾਜ ਕਰਵਾਵਾਂਗੇ। ਕੁਛ ਬੱਚੇ ਦੋ ਮੇਰੇ, ਉਹਨਾਂ ਨੂੰ ਪੜ੍ਹਾਵਾਂ ਲਿਖਾਵਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਵੀਰਪਾਲ ਹੈਗਾ, ਮੇਰੇ ਹਸਬੈਂਡ ਦਾ ਨਾਮ ਜਸਮੇਲ ਸਿੰਘ ਆ।
ਆ ਨਾਮ ਨਿਕਲਿਆ ਹੈਗਾ ਤੁਹਾਡੇ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ।
ਕਿੰਨੇ ਦਾ ਨਿਕਲਿਆ, ਕਿੰਨੇ ਲੋਕ ਨੇ?
ਇਹ ਕੱਲ ਜੀ 1 ਵਜੇ, 1 ਵਜੇ ਨਿਕਲਿਆ ਜੀ। ਆਹ ਟਿਕਟ ਨੰਬਰ 56E 42140, ਇਹਦੇ ਤੇ ਕੱਲ 1 ਕਰੋੜ ਰੁਪਏ ਦਾ ਇਨਾਮ ਲੱਗਿਆ 6 ਰੁਪਏ ਦੀ ਲਾਟਰੀ ਦੇ ਵਿੱਚ ਸਾਡੇ ਕੋਲ।
ਕਿੱਥੋਂ ਦਾ ਪਰਿਵਾਰ ਹੈਗਾ ਸੀ?
ਇਹ ਮੋਗੇ ਦੇ ਜ਼ਿਲ੍ਹੇ ਦੇ ਆ ਜੀ, ਮੋਗੇ ਦੇ ਨਾਲ ਪਿੰਡ ਦੇ ਆ ਜਸਮੇਲ ਸਿੰਘ ਜੀ। ਤੇ ਜੀਰੇ ਦੇ ਵਿੱਚ ਪਹਿਲੀ ਵਾਰੀ, ਇਤਿਹਾਸ ਦੇ ਵਿੱਚ ਜੀਰੇ ਦੇ ਵਿੱਚ ਪਹਿਲੀ ਵਾਰੀ 1 ਕਰੋੜ ਦਾ ਇਨਾਮ ਲੱਗਿਆ। ਸਾਰੇ ਜੀਰੇ ਵਾਲੇ ਲਾਂਭਾ ਦਿੰਦੇ ਵੀ ਜੀਰੇ ਨਾਮ ਨਹੀਂ ਲੱਗਦਾ, ਨਾਮ ਨਹੀਂ ਲੱਗਦਾ, ਤੇ ਪਹਿਲੀ ਵਾਰ ਜੀਰੇ ਦੇ ਵਿੱਚ 1 ਕਰੋੜ ਦਾ ਇਨਾਮ ਲੱਗਿਆ ਸ਼ਰਮਾ ਲਾਟਰੀ ਸਟਾਲ ਜੀਰਾ ਤੋਂ।
ਕੀ ਨਾਮ ਹੈ ਤੁਹਾਡਾ ਪੂਰਾ?
ਮੇਰਾ ਨਾਮ ਗੁਲਸ਼ਨ ਕੁਮਾਰ ਸ਼ਰਮਾ ਜੀ।
ਕਿੰਨੇ ਦਾ ਨਾਮ ਨਿਕਲਿਆ, ਕਿੰਦਾ ਨਿਕਲਿਆ ਹੈਗਾ, ਕਿੱਥੋਂ ਦੇ ਹੈਗੇ ਸੀਗੇ?
ਬੜੀ ਖੁਸ਼ੀ ਹੁੰਦੀ ਹੈ ਜੀ। ਜਿਨ੍ਹਾਂ ਦਾ ਇਨਾਮ ਨਿਕਲਿਆ ਉਹ ਮੋਗੇ ਦੇ ਰਹਿਣ ਵਾਲੇ ਨੇ, ਜਸਮੇਲ ਸਿੰਘ ਉਹਨਾਂ ਦਾ ਨਾਮ ਹੈ। ਭੱਠੀ ਦੇ ਕੰਮ ਕਰਦੇ ਆ ਜੀ। ਬੜਾ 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 ਗਰੀਬ ਪਰਿਵਾਰ ਸੀ, ਬੜੀ ਲੋੜ ਸੀ ਉਹਨਾਂ ਨੂੰ ਪੈਸੇ ਦੀ, ਤੇ 6 ਰੁਪਏ ਦੀ ਟਿਕਟ ਪਾਈ, ਕਰੋੜ ਦਾ ਇਨਾਮ ਨਿਕਲ ਆਇਆ ਜੀ, ਕਰੋੜ ਦਾ। ਉਹਨਾਂ ਦੀ ਜੂਨਾਂ ਹੀ ਬਦਲ ਗਿਆ ਜੀ ਹੁਣ ਤਾਂ 1 ਕਰੋੜ ਦਾ ਇਨਾਮ ਜਿੱਤ ਕੇ।
ਤਾਂ ਕਿੰਨੀ ਖੁਸ਼ੀ ਹੋਈ ਹੈ, ਨਿਕਲਿਆ ਹੈਗਾ ਔਰ ਇਹ ਰੈਗੂਲਰ ਨਿਕਲ ਰਹੇ ਹੈਗੇ ਆ ਲੋਕਾਂ ਦੇ?
ਹਾਂਜੀ, ਖੁਸ਼ੀ ਤਾਂ ਬੜੀ ਹੁੰਦੀ ਪਈ ਹੈ ਜੀ, ਅਲਫਾਜ਼ ਹੀ ਨਹੀਂ ਇਕੱਠੇ ਹੋ ਪਾ ਰਹੇ, ਇੰਨੀ ਖੁਸ਼ੀ ਹੋ ਰਹੀ ਹੈ, ਇੰਨੀ ਐਕਸਾਈਟਮੈਂਟ ਹੈ। ਆਪਾਂ ਇੰਨਾ ਨੱਚਿਆ ਟੱਪਿਆ, ਪਤਾ ਹੀ ਲੱਗ ਰਿਹਾ ਕਿੰਨੀ ਖੁਸ਼ੀ ਹੁੰਦੀ ਪਈ ਹੈ, ਪੈਰ ਵੀ ਜ਼ਮੀਨ ਤੇ ਨਹੀਂ ਲੱਗਦੇ ਪਏ। 1 ਕਰੋੜ ਦਾ ਇਨਾਮ ਨਿਕਲ ਆਇਆ ਜੀ, ਬੜੇ ਕਰੋੜਪਤੀ ਬਣ ਚੁੱਕੇ ਐਨਕੇ ਏਜੰਸੀ ਫਿਰੋਜ਼ਪੁਰ ਸਿਟੀ ਤੋਂ। ਜਿਹੜਾ ਕੱਲ ਬਣਿਆ ਉਹ ਚੌਥਾ ਕਰੋੜਪਤੀ ਸੀ। ਜੀਰੇ ਦੀ ਜਿਹੜੀ ਦੁਕਾਨ ਹੈਗੀ ਐਨਕੇ ਏਜੰਸੀ ਦੀ, ਸ਼ਰਮਾ ਜੀ ਲੋਟਰੀ ਸਟਾਲ ਜੀਰਾ, ਉੱਥੇ ਨਿਕਲਿਆ ਜੀ ਕਰੋੜ ਦਾ ਇਨਾਮ। ਜੀਰੇ ਦੇ ਵਿੱਚ ਪਹਿਲਾ ਕਰੋੜਪਤੀ ਬਣਿਆ ਜੀ 6 ਰੁਪਈਆਂ ਦੀ ਟਿਕਟ ਦੇ ਵਿੱਚ। ਬੜੀ ਖੁਸ਼ੀ ਹੁੰਦੀ ਪਈ ਹੈ ਜੀ, ਬੜੇ ਮਤਲਬ ਇਹ ਨਾ ਇੱਥੇ ਟਿਕਟਾਂ ਨਹੀਂ ਮਿਲਦੀਆਂ, ਇੱਥੇ ਤੁਹਾਨੂੰ ਤੁਹਾਡੇ ਸੁਪਨੇ ਖੁੱਲਦੇ ਨੇ, ਤੁਹਾਡੀ ਤਕਦੀਰਾਂ ਬਦਲ ਜਾਂਦੀਆਂ। 6 ਰੁਪਈਆਂ ਦੀ ਟਿਕਟ ਤੁਹਾਡੀ ਖੁਸ਼ੀਆਂ ਦੀ ਚਾਬੀ ਹੈ ਜੀ, ਜੋ ਤੁਹਾਨੂੰ ਕਰੋੜ ਦਾ ਇਨਾਮ ਦਿੰਦੀ ਪਈ ਹੈ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਮੇਰਾ ਨਾਮ ਪਰਵਿੰਦਰਪਾਲ ਸਿੰਘ ਹੈ ਜੀ, ਮੈਂ ਐਨਕੇ ਏਜੰਸੀ ਫਿਰੋਜ਼ਪੁਰ ਸਿਟੀ ਤੋਂ।